ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ panjabfact ਉੱਤੇ। ਸੋ ਦੋਸਤੋ, ਗੱਲਬਾਤ ਅੱਜ ਦੀ ਆਪਾਂ ਕਰਾਂਗੇ ਬੁੱਚੜ KPS gill ਦੇ ਬਾਰੇ। ਆਖਿਰ ਕੌਣ ਸੀ ਇਹ ਬੁੱਚੜ ਜਿਹਨੇ ਕਿ ਪੰਜਾਬ ਪੁਲਿਸ ਨੂੰ ਕਾਤਲ ਮਸ਼ੀਨ ਬਣਾਤਾ ਸੀਗਾ, ਔਰ ਇਹਦਾ ਪਿਛੋਕੜ ਕੀ ਹੈ ਤੇ ਬੇਅੰਤੇ ਬਾਰੇ ਵੀ ਗੱਲ ਕਰਾਂਗੇ ਵਿੱਚ, ਔਰ ਇਹਨਾਂ ਦੋਨਾਂ ਨੇ ਕੀ ਕੀ ਚੱਕਰਬਾਜ਼ੀਆਂ ਪਾਈਆਂ ਤੇ ਇਹਨਾਂ ਨਾਲ ਜੁੜੀਆਂ ਹੋਈਆਂ ਕੁਝ ਐਸੀਆਂ ਗੱਲਾਂ ਜਿਹੜੀਆਂ ਕਿ ਨਹੀਂ ਖੁੱਲੀਆਂ ਹਾਲੇ ਤੱਕ, ਔਰ ਉਹ ਦੱਸਾਂਗੇ ਤੁਹਾਨੂੰ। ਔਰ ਵੀਡੀਓ ਸਾਰੀ ਸੁਣਨਾ, ਔਰ ਚੈਨਲ ਜਿਨ੍ਹਾਂ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। KPS gill, ਇਹਦਾ ਪੂਰਾ ਨਾਂ ਕੰਵਰਪਾਲ ਸਿੰਘ ਸੀਗਾ ਤੇ ਇਹ ਲੁਧਿਆਣੇ ਕੋਲ ਪੈਂਦੇ ਪਿੰਡ ਗਿੱਲ 'ਚ ਜੰਮਿਆ ਸੀ। ਇਹ ਗਿੱਲ ਪਿੰਡ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਕਰਕੇ ਬੜਾ ਮਸ਼ਹੂਰ ਹੈ, ਜਿਹਦੇ ਕੋਲ ਇੱਕ ਨਹਿਰ ਲੰਘਦੀ ਹੈ। ਇਹ ਨਹਿਰ ਚੜ੍ਹਦੇ ਪਾਸੇ ਤੋਂ ਦੋਰਾਹੇ ਵੱਲੋਂ ਆਉਂਦੀ ਹੈ। ਦੋਰਾਹੇ ਦੇ ਕੋਲ ਪੈਂਦੇ ਪਿੰਡ ਬਿਲਾਸਪੁਰ ਦੇ ਵਿੱਚ ਉੱਨੀ ਫਰਵਰੀ ਉੱਨੀ ਸੌ ਬਾਈ ਨੂੰ ਪੰਜਾਬ ਦਾ ਬਾਅਦ ਵਿੱਚ ਬੁੱਚੜ ਬਣਨ ਵਾਲਾ ਮੁੱਖ ਮੰਤਰੀ ਬੇਅੰਤ ਸਿੰਘ ਜੰਮਿਆ, ਜਿਹਨੇ ਜ਼ਕਰੀਆ ਖਾਨ ਨੂੰ ਵੀ ਮਾਤ ਪਾਉਣਾ ਸੀ। ਤਾਂ ਬੇਅੰਤ ਸਿੰਘ ਦੇ ਸਾਥੀ ਬਣਨ ਵਾਲਾ ਮੀਰ ਮੰਨੂ ਵਰਗਾ ਇਹ ਕੰਵਰਪਾਲ ਸਿੰਘ ਗਿੱਲ ਉਨੱਤੀ ਦਸੰਬਰ ਉੱਨੀ ਸੌ ਚੌਂਤੀ ਨੂੰ ਜੰਮਿਆ ਸੀ। ਕਿਸੇ ਨੂੰ ਕੀ ਪਤਾ ਸੀ ਕਿ ਅੱਗੜ ਪਿੱਛੜ ਜੰਮੇ ਇਹਨਾਂ ਦੋਹਾਂ ਨੇ ਹੀ ਕਾਂਗਰਸ ਹਕੂਮਤ ਦੇ ਹੱਥ ਠੋਕੇ ਬਣ ਕੇ ਸਿੱਖੀ ਤੇ ਸਿੱਖਾਂ ਦੇ ਬੈਰੀ ਬਣ ਕੇ ਲੁਧਿਆਣਾ ਜ਼ਿਲ੍ਹਾ ਆਪਣੇ ਕਾਰਿਆਂ ਨਾਲ ਸ਼ਰਮਸ਼ਾਰ ਕਰਨਾ ਸੀ। ਕੰਵਰਪਾਲ ਸਿੰਘ ਗਿੱਲ ਦੇ ਦਾਦੇ ਨਿਗਾਹੀਆ ਸਿੰਘ ਨੇ ਅੰਗਰੇਜ਼ ਹਕੂਮਤ ਦੀ ਪਤਾ ਨਹੀਂ ਕਿਹੜੀ ਇਹੋ ਜਿਹੀ ਸੇਵਾ ਕੀਤੀ ਕਿ ਉਸ ਨੂੰ ਸਰਦਾਰ ਸਾਹਿਬ ਦਾ ਖਿਤਾਬ ਮਿਲਿਆ। ਆਮ ਕਰਕੇ ਅੰਗਰੇਜ਼ ਅਤੇ ਹੋਰ ਹਕੂਮਤਾਂ ਇਹੋ ਜਿਹੇ ਖਿਤਾਬ ਆਪਣੇ ਪਿੱਠੂਆਂ ਨੂੰ ਦਿੰਦੀਆਂ ਹੁੰਦੀਆਂ ਤੇ ਇਹੋ ਜਿਹੇ ਪਰਿਵਾਰਾਂ ਵਿੱਚ ਅਗਲੀਆਂ ਪੁਸ਼ਤਾਂ ਤੱਕ ਵੇਲੇ ਦੀ ਹਕੂਮਤ ਦੀ ਬੋਲੀ ਬੋਲਣ ਦੀ ਕਲਾ ਹੁੰਦੀ ਹੈ। KPS gill ਦਾ ਪਿਤਾ ਰਛਪਾਲ ਸਿੰਘ ਇੰਜੀਨੀਅਰ ਸੀ। ਉਹ ਪੌਂਗ ਡੈਮ ਸਮੇਤ ਹੋਰ ਕਈ ਅਹਿਮ ਪ੍ਰੋਜੈਕਟਾਂ ਦੇ ਨਾਲ ਜੁੜਿਆ ਬੰਦਾ ਸੀ, ਜਿਹਦੀ ਮੰਤਰੀਆਂ, ਮੁੱਖ ਮੰਤਰੀਆਂ ਤੇ ਹੋਰ ਅਫਸਰਸ਼ਾਹੀ ਵਿੱਚ ਚੰਗੀ ਉੱਠ ਬੈਠ ਸੀਗੀ। ਗਿੱਲ ਦੀ ਮਾਤਾ ਅੰਮ੍ਰਿਤ ਕੌਰ ਦਾ ਪਿੰਡ ਫਿਰੋਜ਼ਪੁਰ ਜ਼ਿਲ੍ਹੇ ਦੀ ਮੋਗਾ ਤਹਿਸੀਲ ਵਿੱਚ ਡਰੋਲੀ ਹੈ, ਜੋ ਕਿ ਰਈਸ ਅਤੇ ਜਾਗੀਰਦਾਰ ਪਰਿਵਾਰ ਦੀ ਧੀ ਸੀ। ਗਿੱਲ ਦੀਆਂ ਦੋ ਭੈਣਾਂ ਵਰਿੰਦਰ ਕੌਰ ਤੇ ਨੀਨਾ। ਤਾਂ ਉਸ ਨੇ ਕਿਰਪਾ ਰਾਮ ਹਾਈ ਸਕੂਲ ਪਾਉਂਟਾ ਸਾਹਿਬ ਤੋਂ ਆਪਣੀ ਮੁੱਢਲੀ ਪੜ੍ਹਾਈ ਪੂਰੀ ਕੀਤੀ। ਫਿਰ ਉਹ ਲੁਧਿਆਣੇ ਮਾਲਵਾ ਖਾਲਸਾ ਕਾਲਜ ਵਿੱਚ ਪੜ੍ਹਨ ਚਲਾ ਗਿਆ। ਉਹ ਮਸੂਰੀ ਤੋਂ ਸ਼ਿਮਲੇ ਵੀ ਪੜ੍ਹਿਆ। ਉਹਦੀ ਮਾਤਾ ਦੀ ਉੱਨੀ ਸੌ ਇਕਵੰਜਾ ਵਿੱਚ ਜਦ ਮੌਤ ਹੋਈ ਤਾਂ ਗਿੱਲ ਉਦੋਂ ਅਜੇ ਗ੍ਰੈਜੂਏਸ਼ਨ ਕਰ ਰਿਹਾ ਸੀ। ਉੱਨੀ ਸੌ ਪਚਵੰਜਾ ਵਿੱਚ ਸਰਕਾਰੀ ਕਾਲਜ ਲੁਧਿਆਣੇ ਤੋਂ ਉਹਨੇ ਅੰਗਰੇਜ਼ੀ ਦੀ ਐਮ ਏ ਕੀਤੀ ਤੇ ਇਸੇ ਸਾਲ ਉਹਦੇ ਪਿਤਾ ਨੇ ਇੱਕ ਹੋਰ ਵਿਆਹ ਕਰਵਾ ਲਿਆ, ਜਿਸ ਤੋਂ ਇੱਕ ਮੁੰਡਾ ਤੇ ਇੱਕ ਕੁੜੀ ਪੈਦਾ ਹੋਏ। ਗਿੱਲ ਨੇ ਸ਼ਿਮਲੇ ਯੂਨੀਵਰਸਿਟੀ ਵਿੱਚ ਐਮ ਏ ਪੋਲੀਟੀਕਲ ਸਾਇੰਸ ਵਿੱਚ ਦਾਖਲਾ ਲਿਆ ਤੇ ਨਾਲ ਹੀ ਉੱਥੇ ਅੰਗਰੇਜ਼ੀ ਪੜ੍ਹਾਈ। ਫਿਰ ਦਿੱਲੀ ਯੂਨੀਵਰਸਿਟੀ ਵਿੱਚ ਕਾਨੂੰਨ 'ਚ ਦਾਖਲਾ ਲੈ ਲਿਆ। ਉਸ ਨੇ ਸਰਕਾਰੀ ਕਾਲਜ ਉੜਮੁੜ ਟਾਂਡਾ ਜ਼ਿਲ੍ਹਾ ਹੁਸ਼ਿਆਰਪੁਰ 'ਚ ਅੰਗਰੇਜ਼ੀ ਪੜ੍ਹਾਈ।
ਤਾਂ ਉੱਨੀ ਸੌ ਸਤਵੰਜਾ ਦੇ ਵਿੱਚ ਗਿੱਲ ਆਈ ਪੀ ਐਸ ਲਈ ਚੁਣਿਆ ਗਿਆ। ਦੋ ਨਵੰਬਰ ਉੱਨੀ ਸੌ ਉਣਾਹਠ ਨੂੰ ਗਿੱਲ ਦਾ ਵਿਆਹ ਹੇਮਿੰਦਰ ਕੌਰ ਨਾਲ ਹੋਇਆ, ਜਿਸ ਤੋਂ ਨੌ ਅਗਸਤ ਉੱਨੀ ਸੌ ਸੱਠ ਨੂੰ ਹਿੰਮਤਪਾਲ ਸਿੰਘ ਤੇ ਦੋ ਨਵੰਬਰ ਉੱਨੀ ਸੌ ਚੌਂਹਠ ਨੂੰ ਚਿਤਵਨ ਕੌਰ ਪੈਦਾ ਹੋਏ। ਗਿੱਲ ਦੀਆਂ ਦੋ ਭੈਣਾਂ ਚੰਡੀਗੜ੍ਹ ਸੈਕਟਰ ਅਠਾਰਾਂ 'ਚ ਰਹਿੰਦੀਆਂ, ਭਰਾ ਬਰਿੰਦਰ ਸਿੰਘ ਸ਼ਿਮਲੇ ਤੇ ਮਤਰੇਈ ਮਾਂ ਸਤਵੰਤ ਕੌਰ ਚੰਡੀਗੜ੍ਹ ਨੌ ਦੀ ਕੋਠੀ, ਸੈਕਟਰ ਨੌ ਦੀ ਕੋਠੀ ਨੰਬਰ ਦੋ ਸੌ ਚੁਰੰਜਾ 'ਚ ਰਹਿੰਦੀ ਹੈ, ਜਦਕਿ ਨਾਲ ਲੱਗਦੀਆਂ ਦੋ ਸੌ ਪਚਵੰਜਾ ਤੇ ਛਪੰਜਾ ਨੰਬਰ ਕੋਠੀਆਂ ਬਾਦਲਾਂ ਦੀਆਂ। ਗਿੱਲ ਇੱਕ ਸਖਤ ਅੱਖੜ, ਮਤਲਬ ਕਿ ਰਹਿਤ ਬਿਲਕੁਲ ਮਤਲਬ ਕਿ ਜ਼ਾਲਮ ਪੁਲਿਸ ਅਫਸਰ ਸੀ, ਜੋ ਕਿ ਮੁਲਕ ਵਿੱਚ ਥਾਂ-ਥਾਂ ਹੁੰਦੇ ਹਿੰਸਕ ਵਰਤਾਰਿਆਂ ਨਾਲ ਨਜਿੱਠਣ ਲਈ ਹਕੂਮਤ ਨੂੰ ਬੇਹੱਦ ਸਹੀ ਬੈਠਦਾ ਸੀ। ਪਰ ਉਹਦਾ ਇਹ ਧੱਕੜ ਰਵੱਈਆ ਜਨਤਾ ਲਈ ਬੇਹੱਦ ਘਾਤਕ ਸੀ। ਆਪਣੇ ਹੱਕਾਂ ਲਈ ਅੰਦੋਲਨ ਕਰਨ ਵਾਲਿਆਂ ਨੂੰ ਦਰੜਨ ਲਈ ਸਟੇਟ ਨੂੰ ਜਿਸ ਤਰ੍ਹਾਂ ਦੇ ਜਾਬਰ ਪੁਲਸੀਆਂ ਦੀ ਲੋੜ ਹੁੰਦੀ ਹੈ, ਗਿੱਲ ਉਸੇ ਕਤਾਰ ਵਿੱਚ ਸਭ ਤੋਂ ਉੱਪਰ ਸੀ। ਉਹਨੇ ਅਸਾਮ ਦੇ ਵਿੱਚ ਡੀ ਜੀ ਪੀ ਹੁੰਦਿਆਂ ਰੱਜ ਕੇ ਬਦਨਾਮੀ ਖੱਟੀ ਤੇ ਇੱਕ ਪ੍ਰਦਰਸ਼ਨਕਾਰੀ ਦੀ ਮੌਤ ਲਈ ਜ਼ਿੰਮੇਵਾਰ ਮੰਨਿਆ ਗਿਆ, ਪਰ ਮਗਰੋਂ ਦਿੱਲੀ ਹਾਈ ਕੋਰਟ ਨੇ ਉਸ ਨੂੰ ਰਾਹਤ ਦੇ ਦਿੱਤੀ। ਉੱਨੀ ਸੌ ਬਿਆਸੀ ਅਤੇ ਤਰਾਸੀ ਵਿੱਚ ਅਸਾਮ ਦੀਆਂ ਹਿੰਸਕ ਘਟਨਾਵਾਂ ਮੌਕੇ ਉਹ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਸਮੇਤ ਹੋਰ ਅਹਿਮ ਭਾਰਤੀ ਆਗੂਆਂ ਦੇ ਧਿਆਨ ਵਿੱਚ ਇੱਕ ਸਖਤ ਮਿਜਾਜ ਅਫਸਰ ਵਜੋਂ ਆ ਗਿਆ ਸੀ। ਉੱਨੀ ਸੌ ਤਰਾਸੀ ਦੇ ਵਿੱਚ ਅਸਾਮ ਅਸੈਂਬਲੀ ਦੀਆਂ ਚੋਣਾਂ ਆਜ਼ਾਦ ਭਾਰਤ ਦੇ ਇਤਿਹਾਸ ਵਿੱਚ ਸਭ ਤੋਂ ਵੱਧ ਹਿੰਸਕ ਚੋਣਾਂ ਸਨ, ਜਦਕਿ ਸੈਂਕੜੇ ਲੋਕ ਮਾਰੇ ਗਏ ਸਨ ਤੇ ਗਿੱਲ ਉੱਥੇ ਆਈ ਜੀ ਅਮਨ ਕਾਨੂੰਨ ਸੀ। ਤਾਂ ਨਵੀਂ ਚੁਣੀ ਸਰਕਾਰ ਨੇ ਪੁਲਿਸ ਵਧੀਕੀਆਂ ਲਈ ਬਲੀ ਦੇ ਬੱਕਰੇ ਛਾਂਟਣੇ ਸਨ। ਸੋ ਪਚਾਸੀ ਵਰ੍ਹੇ ਆਸਾਮ 'ਚ ਨੌਕਰੀ ਕਰਨ ਵਾਲੇ, ਪੱਚੀ ਵਰ੍ਹੇ ਮਾਫ ਕਰਨਾ, ਪੱਚੀ ਵਰ੍ਹੇ ਅਸਾਮ 'ਚ ਨੌਕਰੀ ਕੀਤੀ ਗਿੱਲ ਨੇ ਤੇ ਕੇਂਦਰ ਸਰਕਾਰ ਨੇ ਜੰਮੂ ਦਾ ਆਈ ਜੀ ਬੀ ਐਸ ਐਫ ਬਣਾ ਕੇ ਇਹਨੂੰ ਭੇਜਿਆ, ਜਿੱਥੇ ਜਨਵਰੀ ਚੁਰਾਸੀ ਤੋਂ ਉਹਨੇ ਨੌਕਰੀ ਸ਼ੁਰੂ ਕੀਤੀ ਤੇ ਮਈ ਚੁਰਾਸੀ ਵਿੱਚ ਉਹ ਅੰਮ੍ਰਿਤਸਰ ਵਿਖੇ ਬੀ ਐਸ ਐਫ ਦੇ ਯੂਨਿਟਾਂ ਦੇ ਨਿਰੀਖਣ ਲਈ ਆਇਆ। ਪੰਜਾਬ ਪੁਲਿਸ ਦੇ ਆਈ ਜੀ ਭਿੰਡਰ ਨਾਲ ਉਹਦੀ ਬਹਿਸਬਾਜ਼ੀ ਹੋਈ ਕਿ ਸੁਰੱਖਿਆ ਕਰਮਚਾਰੀਆਂ ਨੂੰ ਥਾਂ-ਥਾਂ ਨਾਕੇ ਲਾ ਕੇ ਕੋਈ ਲਾਭ ਨਹੀਂ ਹੋਣਾ। ਗਿੱਲ ਦਾ ਅਰਥ ਸੀ ਕਿ ਸੁਰੱਖਿਆ ਕਰਮਚਾਰੀ ਆਪਰੇਸ਼ਨ ਕਾਰਵਾਈ ਕਰਨ। ਜੂਨ ਚੁਰਾਸੀ ਦੇ ਘੱਲੂਘਾਰੇ ਮੌਕੇ ਉਹ ਜੰਮੂ ਵਿੱਚ ਬੀ ਐਸ ਐਫ ਦਾ ਆਈ ਜੀ ਸੀਗਾ। ਪੰਜਾਬ 'ਚ ਆਪਰੇਸ਼ਨ ਵੁੱਡਰੋਜ਼, ਜੰਗਲੀ ਗੁਲਾਬ ਦੀ ਟਾਹਣੀ ਜਿਹਨੂੰ ਕਿਹਾ ਜਾਂਦਾ, ਤੇ ਇਸ ਅਧੀਨ ਪਿੰਡਾਂ ਵਿੱਚੋਂ ਸਿੱਖਾਂ ਦੀ ਧੜਾਧੜ ਗ੍ਰਿਫਤਾਰੀ ਹੋ ਰਹੀ ਸੀ ਤੇ ਹਕੂਮਤੀ ਜ਼ੁਲਮਾਂ ਤੋਂ ਬਚਣ ਲਈ ਸਿੱਖ ਛੇਤੀ ਤੋਂ ਛੇਤੀ ਸਰਹੱਦ ਪਾਰ ਕਰਨਾ ਚਾਹੁੰਦੇ ਸੀ। ਸੋ ਇੱਦਾਂ ਜਾਪਦਾ ਕਿ ਦਰਬਾਰ ਸਾਹਿਬ ਉੱਪਰ ਫੌਜੀ ਹਮਲੇ ਮਗਰੋਂ ਕਾਂਗਰਸ ਸਰਕਾਰ ਤੇ ਏਜੰਸੀਆਂ ਨੇ ਮਿੱਥ ਲਿਆ ਸੀ ਕਿ ਹੁਣ ਸਿੱਖਾਂ ਦੇ ਉੱਭਰੇ ਜੋਸ਼ ਦਾ ਟਕਰਾਅ ਕਿਸੇ ਸਿੱਖ ਚਿਹਰੇ ਨਾਲ ਹੀ ਕਰਵਾਉਣਾ। ਗਿੱਲ ਪਹਿਲਾਂ ਹੀ ਅਸਾਮ ਵਿੱਚ ਆਪਣੇ ਰੰਗ ਦਿਖਾ ਚੁੱਕਾ ਸੀ। ਉਹ ਇੱਕ ਇਹੋ ਜਿਹੇ ਚਿਹਰੇ ਵਜੋਂ ਉਭਾਰੇ ਜਾਣ ਲਈ ਹਰ ਤਰ੍ਹਾਂ ਸਹੀ ਸੀ ਜਿਹਨੂੰ ਸਿੱਖਾਂ ਖਿਲਾਫ ਭਾਰਤੀ ਜੰਗ ਦਾ ਨਾਇਕ ਬਣਾ ਕੇ ਪੇਸ਼ ਕੀਤਾ ਜਾਵੇ। ਹੋ ਸਕਦਾ ਹੈ ਕਿ ਗਿੱਲ ਨੂੰ ਜ਼ੁਲਮੀ ਜੰਗ ਦਾ ਸਿਹਰਾ ਬੰਨ੍ਹਣ ਦਾ ਫੈਸਲਾ ਬਾਅਦ 'ਚ ਹੋਇਆ ਹੋਵੇ, ਪਰ ਇਹ ਤੱਥ ਧਿਆਨ ਮੰਗਦਾ ਕਿ ਅਸਾਮ 'ਚ ਹਿੰਸਕ ਵਰਤਾਰੇ ਨਾਲ ਨਜਿੱਠਣ ਕਾਰਨ ਉਹਨੂੰ ਸਤੰਬਰ ਚੁਰਾਸੀ ਮੌਕੇ I G armed police headquarter Jalandhar ਤੈਨਾਤ ਕਰ ਦਿੱਤਾ ਗਿਆ ਸੀ। ਇਕੱਤੀ ਅਕਤੂਬਰ ਉੱਨੀ ਸੌ ਚੁਰਾਸੀ ਨੂੰ ਇੰਦਰਾ ਗਾਂਧੀ ਨੂੰ ਸਿੰਘਾਂ ਨੇ ਨਿਸ਼ਾਨਾ ਬਣਾ ਲਿਆ। ਉੱਨੀ ਸੌ ਪਚਾਸੀ ਵਿੱਚ ਪੰਜਾਬ ਦਾ ਆਈ ਜੀ ਪੀ ਏ ਪੀ ਜਲੰਧਰ ਤੇ ਆਈ ਜੀ ਆਪਰੇਸ਼ਨ ਦੋ ਚਾਰਜ ਸਨ ਇਹਦੇ ਕੋਲ। ਚਰਚਾ ਸੀ ਕਿ ਜੇਲ੍ਹਾਂ 'ਚ ਨਜ਼ਰਬੰਦ ਸਿੱਖ ਆਗੂਆਂ ਤੇ ਸਰਕਾਰ ਵਿਚਾਲੇ ਚੱਲੀ ਗੱਲਬਾਤ ਵਿੱਚ ਵੀ ਗਿੱਲ ਨੇ ਭੂਮਿਕਾ ਨਿਭਾਈ, ਜਿਹਦੇ ਨਤੀਜੇ ਵਜੋਂ ਰਾਜੀਵ ਲੌਂਗੋਵਾਲ ਸਮਝੌਤਾ ਹੋਂਦ 'ਚ ਆਇਆ। ਵੀਹ ਅਗਸਤ ਉੱਨੀ ਸੌ ਪਚਾਸੀ ਨੂੰ ਹੋਈਆਂ ਅਸੈਂਬਲੀ ਚੋਣਾਂ ਮੌਕੇ ਗਿੱਲ ਪੰਜਾਬ ਵਿੱਚ ਸੀ। ਬਰਨਾਲਾ ਸਰਕਾਰ ਬਣਨ ਮਗਰੋਂ ਉਹਨੂੰ ਡੀ ਜੀ ਪੀ ਬਣਾਏ ਜਾਣ ਦੀ ਆਸ ਸੀ, ਪਰ ਧਾਲੀਵਾਲ ਨੂੰ ਇਹ ਅਹੁਦਾ ਦਿੱਤਾ ਗਿਆ ਤੇ ਗਿੱਲ ਨੂੰ ਦਿੱਲੀ ਭੇਜਿਆ ਗਿਆ। ਜਨਵਰੀ ਉੱਨੀ ਸੌ ਛਿਆਸੀ 'ਚ ਉਹਨੂੰ ਦਿੱਲੀ ਆਈ ਜੀ I S F ਤੈਨਾਤ ਕੀਤਾ ਗਿਆ। ਸਾਲ ਕੁ ਬਾਅਦ ਫਰਵਰੀ ਉੱਨੀ ਸੌ ਛਿਆਸੀ ਵਿੱਚ ਚਰਚਾ ਛਿੜੀ ਕਿ ਗਿੱਲ ਨੂੰ ਡੀ ਜੀ ਪੀ ਪੰਜਾਬ ਲਾਇਆ ਜਾਊਗਾ, ਪਰ ਉਹਦਾ ਪੱਤਾ ਕੱਟ ਕੇ ਰਵੈਰੋ ਨੂੰ ਇੱਥੇ ਲਾਇਆ ਗਿਆ। ਜੂਨ ਉੱਨੀ ਸੌ ਛਿਆਸੀ 'ਚ ਗਿੱਲ ਨੂੰ ਸੀ ਆਰ ਪੀ ਦਾ ਆਈ ਜੀ ਬਾਰਡਰ ਰੇਂਜ ਬਣਾ ਕੇ ਅੰਮ੍ਰਿਤਸਰ ਭੇਜਿਆ ਗਿਆ। ਰਵੈਰੋ ਦੀ ਗੋਲੀ ਬਦਲੇ ਗੋਲੀ, ਬੁਲਟ ਫॉਰ ਬੁਲਟ, ਇਹਦੀ ਨੀਤੀ ਕਾਰਨ ਪੰਜਾਬ 'ਚ ਖੂਨ ਖਰਾਬਾ ਸਿਖਰਾਂ ਛੂਹ ਰਿਹਾ ਸੀ। ਸਿੱਖ ਨੌਜਵਾਨਾਂ ਨੂੰ ਘਰਾਂ ਵਿੱਚੋਂ ਭੱਜਣ ਲਈ ਮਜਬੂਰ ਕੀਤਾ ਜਾ ਰਿਹਾ ਸੀ। ਉਹ ਸਾਰੇ ਨੌਜਵਾਨ ਜੋ ਜੂਨ ਉੱਨੀ ਸੌ ਚੁਰਾਸੀ, ਨਵੰਬਰ ਉੱਨੀ ਸੌ ਚੁਰਾਸੀ ਦੇ ਬਾਅਦ 'ਚ ਸਰਕਾਰੀ ਦਹਿਸ਼ਤਗਰਦੀ ਤੋਂ ਪੀੜਤ ਹੋ ਕੇ ਘਰਾਂ ਵਿੱਚੋਂ ਭੱਜ ਗਏ ਸਨ, ਗਿੱਲ ਦੀ ਨਜ਼ਰ ਵਿੱਚ ਸਿਰਫਰੇ ਦਹਿਸ਼ਤਗਰਦ ਸਨ ਉਹ, ਜਿਨ੍ਹਾਂ ਨੂੰ ਬਿਨਾਂ ਕੋਈ ਗੱਲ ਸੁਣੇ ਗੋਲੀਆਂ ਮਾਰ ਦਿੱਤਾ ਜਾਣਾ ਚਾਹੀਦਾ ਸੀ। ਗਿੱਲ ਬੜੀ ਔਖ ਵਿੱਚ ਸੀ ਕਿ ਉਹਦੇ ਹੱਥ ਸੂਬੇ ਦੀ ਕਮਾਂਡ ਕਿਉਂ ਨਹੀਂ ਆਈ। ਪਹਿਲਾਂ ਧਾਲੀਵਾਲ ਤੇ ਮਗਰੋਂ ਰਵੈਰੋ ਦੇ ਡੀ ਜੀ ਪੀ ਲਾਏ ਜਾਣ ਨਾਲ ਉਹਨੂੰ ਜਾਪਦਾ ਸੀ ਕਿ ਉਹਦਾ ਹੱਕ ਮਾਰਿਆ ਗਿਆ। ਉਂਝ ਉਹ ਬਰਨਾਲਾ ਸਰਕਾਰ ਤੋਂ ਵੀ ਖੁਸ਼ ਨਹੀਂ ਸੀ, ਕਿਉਂਕਿ ਇਹੋ ਜਿਹੇ ਕਾਰਨਾਮੇ ਕਰਨ ਲਈ ਗਿੱਲ ਦਾ ਦਿਲ ਦਿਮਾਗ ਕਾਹਲਾ ਸੀ। ਉਹ ਕਿਸੇ ਚੁਣੀ ਹੋਈ ਸਰਕਾਰ ਦੇ ਹੁੰਦਿਆਂ ਕਰਨੇ ਔਖੇ ਸਨ। ਬਰਨਾਲਾ ਸਰਕਾਰ ਮਈ ਉੱਨੀ ਸੌ ਸਤਾਸੀ ਨੂੰ ਬਰਤਰਫ ਹੋ ਗਈ ਤਾਂ ਗਿੱਲ ਨੂੰ ਆਪਣੇ ਹਿਸਾਬ ਨਾਲ ਚੱਲਣ ਵਾਲਾ ਮਾਹੌਲ ਬਣਦਾ ਲੱਗਿਆ। ਇੱਦਾਂ ਲੱਗਦਾ ਕਿ ਉਦੋਂ ਤੱਕ ਦਿੱਲੀ ਦਰਬਾਰ ਦੀਆਂ ਖੁਫੀਆ ਏਜੰਸੀਆਂ ਵੀ ਇਸ ਨਤੀਜੇ ਤੇ ਪਹੁੰਚ ਚੁੱਕੀਆਂ ਸਨ ਕਿ ਸਿੱਖਾਂ ਉੱਪਰ ਕਹਿਰ ਢਾਉਣ ਲਈ ਕਿਸੇ ਸਿੱਖ ਅਫਸਰ ਨੂੰ ਹੀ ਮੋਹਰਾ ਬਣਾਇਆ ਜਾਵੇ ਤਾਂ ਕਿ ਗੈਰ ਸਿੱਖ ਭਾਈਚਾਰੇ ਸਿੱਖਾਂ ਦੇ ਪ੍ਰਤੀਕਰਮ ਤੋਂ ਬਚੇ ਰਹਿਣ। ਗਿੱਲ ਪਹਿਲਾਂ ਹੀ ਹਕੂਮਤ ਦੀ ਨਜ਼ਰ ਦੇ ਵਿੱਚ ਸੀ ਤੇ ਅਸਾਮ 'ਚ ਆਪਣੇ ਰੰਗ ਢੰਗ ਦਿਖਾ ਕੇ ਉਹ ਦੱਸ ਚੁੱਕਿਆ ਸੀ ਕਿ ਉਹ ਕਿਸ ਹੱਦ ਤੱਕ ਜਾ ਸਕਦਾ। ਉੱਨੀ ਸੌ ਚੁਰਾਸੀ ਤੋਂ ਪੰਜਾਬ ਵਿੱਚ ਰੱਖ ਕੇ ਹਕੂਮਤ ਨੇ ਉਸ ਨੂੰ ਕਾਫੀ ਹੰਢਣ ਦਾ ਮੌਕਾ ਦਿੱਤਾ, ਪਰ ਹਕੂਮਤ ਦੀ ਇੱਛਾ ਸੀ ਸਿੱਖ ਜੁਝਾਰੂ ਲਹਿਰ ਦੀ ਦਿਨੋ ਦਿਨ ਵੱਧ ਰਹੀ ਚੜ੍ਹਤ ਸਾਹਮਣੇ ਲਗਾਤਾਰ ਡਿੱਗ ਰਹੇ ਪੰਜਾਬ ਪੁਲਿਸ ਤੇ ਹੋਰ ਸੁਰੱਖਿਆ ਬਲਾਂ ਦੇ ਹੌਸਲੇ ਗਿੱਲ ਨੂੰ ਇੱਕ ਇਹੋ ਜਿਹੇ ਕਰਿਸ਼ਮਈ ਝਟਕੇ ਨਾਲ ਪੇਸ਼ ਕੀਤਾ ਜਾਵੇ ਜੋ ਜੇਤੂ ਅੰਦਾਜ਼ ਵਿੱਚ ਪੇਸ਼ ਹੋਵੇ।
ਰਵੈਰੋ ਦੀ ਗੋਲੀ ਬਦਲੇ ਗੋਲੀ ਦੀ ਨੀਤੀ ਪੁੱਠੀ ਪਈ ਹੋਈ ਸੀ ਤੇ ਉਸ ਉੱਪਰ ਹੋਏ ਘਾਤਕ ਹਮਲੇ ਕਾਰਨ ਉਹਦੀ ਠੁੱਕ ਵੀ ਨਹੀਂ ਸੀ ਰਹੀ। ਉਦੋਂ ਤੱਕ ਇੱਕ ਪਾਸੇ ਗਿੱਲ ਨੇ ਆਪਣੇ ਅਧੀਨ ਸੀ ਆਰ ਪੀ ਨੂੰ ਆਧੁਨਿਕ ਅਸਲੇ ਨਾਲ ਲੈਸ ਕਰਨ ਦੀ ਜਿੱਦ ਕੀਤੀ, ਦੂਜਾ ਉਸਨੇ ਸੀ ਆਰ ਪੀ ਤੇ ਪੰਜਾਬ ਪੁਲਿਸ ਵਿੱਚੋਂ ਅਫਸਰ ਚੁਣਨੇ ਸ਼ੁਰੂ ਕੀਤੇ ਜਿਨ੍ਹਾਂ ਨੂੰ ਨਾਲ ਲੈ ਕੇ ਉਹ ਸਿੱਖਾਂ ਉੱਪਰ ਟੁੱਟ ਪਵੇ। ਇੱਕ ਕਠੋਰ ਅਤੇ ਬੇਦਰਦ ਖਾਕੀ ਵਰਦੀਵਾਰੀ ਵਰਦੀਧਾਰੀ ਵਜੋਂ ਗਿੱਲ ਗੱਜ ਵੱਜ ਕੇ ਕਹਿੰਦਾ ਸੀ ਕਿ ਉਹ ਖਾੜਕੂ ਜੱਟ ਸਿੱਖ ਨੇ ਤੇ ਅਸੀਂ ਪੁਲਸੀਏ ਵੀ ਜੱਟ ਸਿੱਖ ਹਾਂ। ਉਹਦਾ ਅਰਥ ਸੀ ਕਿ ਰਬੈਰੋ ਵਰਗੇ ਅਫਸਰ ਇਸ ਲੜਾਈ ਨੂੰ ਜਿੱਤ ਨਹੀਂ ਸਕਦੇ, ਜਦਕਿ ਸਿੱਖ ਪਰਿਵਾਰ ਵਿੱਚ ਜੰਮਿਆ ਬੇਕਿਰਕ ਪੁਲਿਸ ਅਧਿਕਾਰੀ ਸਿੱਖਾਂ ਨੂੰ ਤਬਾਹ ਕਰਨ ਲਈ ਕਮਰ ਕਸੀ ਬੈਠਾ ਹੋਵੇ ਤਾਂ ਹਕੂਮਤੀ ਨਿਜ਼ਾਮ ਨੂੰ ਹੋਰ ਕੀ ਚਾਹੀਦਾ। ਇਸ ਤਰ੍ਹਾਂ ਮੁਲਕ ਦੀਆਂ ਖੁਫੀਆ ਏਜੰਸੀਆਂ ਨੇ ਇੱਕ ਤਾਣਾ ਬਾਣਾ ਬੁਣ ਕੇ ਇੱਕ ਇਹੋ ਜਿਹੇ ਭਿਆਨਕ ਖੇਡ ਮਤਲਬ ਕਿ ਖੇਡੀ ਉਹਨਾਂ ਨੇ, ਜਿਹਦੇ ਵਿੱਚ ਸਿੱਖਾਂ ਦੀ ਨਸਲਕੁਸ਼ੀ ਹੋਣੀ ਸੀ। ਉਧਰ ਕੇਂਦਰੀ ਗ੍ਰਹਿ ਮੰਤਰਾਲਿਆ ਮਾਨੇਸਰ ਵਿੱਚ ਅਰਾਵਲੀ ਪਹਾੜੀਆਂ 'ਚ ਨੈਸ਼ਨਲ ਸਿਕਿਉਰਿਟੀ ਗਾਰਡ ਦੇ ਕਮਾਂਡੋ ਦੀ ਤਿਆਰੀ ਕਰ ਰਿਹਾ ਸੀ, ਜਿਹਨੂੰ ਹਰਿਆਣੇ ਦੇ ਨੂਹ ਤੇ ਤਾਊਰ ਨਾਮੀ ਥਾਵਾਂ ਤੇ ਕੁਝ ਕਹਿ ਲਈਏ ਵੀ ਇਹੋ ਜਿਹੀਆਂ ਇਮਾਰਤਾਂ ਵਿੱਚ ਮਸ਼ਕ ਕਰਵਾਈ ਗਈ ਜਿਨ੍ਹਾਂ ਦਾ ਨਕਸ਼ਾ ਦਰਬਾਰ ਸਾਹਿਬ ਕੰਪਲੈਕਸ ਵਰਗਾ ਸੀ। ਤਾਂ ਸਹਿਜੇ ਸਹਿਜੇ ਇਹ ਚਰਚਾ ਜ਼ੋਰ ਫੜ ਰਹੀ ਸੀ ਕਿ ਇਹ ਕਮਾਂਡੋ ਵਾਲ ਵਧਾ ਕੇ ਕਿਹੜੀ ਕਾਰਵਾਈ ਲਈ ਵਰਤੇ ਜਾਣੇ ਆ। ਅਪ੍ਰੈਲ ਉੱਨੀ ਸੌ ਅਠਾਸੀ ਵਿੱਚ ਗਿੱਲ ਨੂੰ ਪਦ ਉੱਨਤ ਕਰਕੇ ਪੰਜਾਬ ਦਾ ਡੀ ਜੀ ਪੀ ਲਾ ਦਿੱਤਾ ਗਿਆ। ਉਹਦੀ ਬੱਲੇ ਬੱਲੇ ਲਈ ਹਕੂਮਤ ਦਾ ਹੱਥ ਖਾੜਕੂਆਂ ਉੱਪਰ ਹੋ ਗਿਆ ਵਿਖਾਉਣ ਲਈ ਸਿੱਖਾਂ ਦੀ ਹੇਠੀ ਕਰਨ ਲਈ ਖੁਫੀਆ ਏਜੰਸੀਆਂ ਦਾ ਤਿਆਰ ਕੀਤਾ ਆਪਰੇਸ਼ਨ ਬਲੈਕ ਥੰਡਰ ਸ਼ੁਰੂ ਹੋਣ ਵਾਲਾ ਸੀ। ਦੂਜੇ ਪਾਸੇ ਹਕੂਮਤੀ ਖੁਫੀਆ ਏਜੰਸੀਆਂ ਨੇ ਭਾਈ ਜਸਵੀਰ ਸਿੰਘ ਰੋਡੇ ਨੂੰ ਰਿਹਾ ਕਰਵਾ ਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਵਜੋਂ ਦਰਬਾਰ ਸਾਹਿਬ ਕੰਪਲੈਕਸ ਲੈ ਕੇ ਆਂਦਾ। ਇਹਦੇ ਨਾਲ ਹੀ ਨੈਸ਼ਨਲ ਸਿਕਿਉਰਿਟੀ ਗਾਰਡ ਦੀ ਛੁੱਟੀ ਕੈਂਸਲ ਕਰਕੇ ਉਹਨੂੰ ਵੱਡੀ ਕਾਰਵਾਈ ਲਈ ਤਿਆਰ ਬਰ ਤਿਆਰ ਰਹਿਣ ਦੇ ਹੁਕਮ ਦਿੱਤੇ ਗਏ। ਬੜੀ ਬਰੀਕੀ ਨਾਲ ਜੂਨ ਚੁਰਾਸੀ ਵਰਗਾ ਮਾਹੌਲ ਸਿਰਜਿਆ ਗਿਆ। ਆਪਰੇਸ਼ਨ ਬਲੈਕ ਥੰਡਰ ਦੇ ਕਰਤਾ ਧਰਤਾ ਖੁਫੀਆ ਏਜੰਸੀਆਂ ਵਿੱਚ ਚੋਟੀ ਦੇ ਵਿਚਰਿਆ ਅਜੀਤ ਡੋਭਾਲ, ਜੋ ਕਿ ਅੱਜ ਕੱਲ੍ਹ ਖਾਸ ਬੰਦਾ ਹੈ ਸਰਕਾਰ ਦਾ, ਇਹ ਪਾਕਿਸਤਾਨੀ ਬਣ ਕੇ ਦਰਬਾਰ ਸਾਹਿਬ ਕੰਪਲੈਕਸ ਦੇ ਅੰਦਰ ਉਹਨਾਂ ਲੋਕਾਂ ਨਾਲ ਰਹਿ ਰਿਹਾ ਸੀ ਜਿਹੜੇ ਲੋਕਾਂ ਲਈ ਖਾੜਕੂ ਸਨ, ਜਦਕਿ ਅਸਲ ਵਿੱਚ ਉਹ ਸਰਕਾਰ ਦੇ ਆਪਣੇ ਹੀ ਬੰਦੇ ਸਨ। ਜਿਵੇਂ ਅਜੀਤ ਡੋਭਾਲ ਦਰਬਾਰ ਸਾਹਿਬ ਅੰਦਰ ਹਥਿਆਰਬੰਦ ਬੰਦਿਆਂ ਨਾਲ ਰਹਿ ਕੇ ਉਹ ਸਭ ਕੁਝ ਕਰਵਾ ਰਿਹਾ ਸੀ ਜੋ ਸਿੱਖਾਂ ਦੀ ਹੇਠੀ ਕਰਵਾਵੇ, ਉਵੇਂ ਮਲੋਆ ਕ੍ਰਿਸ਼ਨਾ ਧਰ ਨਾਂ ਦਾ ਇੱਕ ਹੋਰ ਖੁਫੀਆ ਏਜੰਸੀਆਂ ਦਾ ਅਧਿਕਾਰੀ ਜਥੇਦਾਰ ਜਸਵੀਰ ਸਿੰਘ ਰੋਡੇ ਹੋਰਾਂ ਦੀ ਟੀਮ ਨਾਲ ਜੁੜਿਆ ਹੋਇਆ ਸੀ। ਇੰਜ ਹੋਰ ਪਤਾ ਨਹੀਂ ਕਿੰਨੇ ਕੁ ਏਜੰਟ ਇਸ ਆਪਰੇਸ਼ਨ ਮੌਕੇ ਗਿਣ ਮਿੱਥ ਕੇ ਚੱਲ ਰਹੇ ਸਨ। ਨੌ ਮਈ ਉੱਨੀ ਸੌ ਅਠਾਸੀ ਨੂੰ ਬਲੈਕ ਥੰਡਰ ਨਾਮੀ ਖੁਫੀਆ ਏਜੰਸੀਆਂ ਦਾ ਡਰਾਮਾ ਸ਼ੁਰੂ ਹੋਇਆ, ਜਿਹਦੇ ਨਾਲ ਮੀਡੀਆ ਦੇ ਵਿੱਚ ਗਿੱਲ ਦੀ ਚੜ੍ਹਤ ਬਣਾਈ ਗਈ ਤੇ ਸਿੱਖਾਂ ਲਈ ਬੇਹੱਦ ਸਦਮੇ ਭਰੀ ਸਥਿਤੀ ਪੈਦਾ ਹੋਈ। ਖੁਫੀਆ ਏਜੰਸੀਆਂ ਦੇ ਇੱਕ ਅਫਸਰ ਡਾਕਟਰ ਸੰਗਤ ਸਿੰਘ ਨੇ ਆਪਣੀ ਕਿਤਾਬ ਇਤਿਹਾਸ ਵਿੱਚ ਸਿੱਖ ਜਿਹਦਾ ਨਾਂ ਹੈ, ਇਹਦੇ ਸਫਾ ਪੰਜ ਸੌ ਬਾਈ ਤੇ ਅੰਦਰੋਂ ਫੜੇ ਗਏ ਚਾਲੀ ਬੰਦਿਆਂ ਨੂੰ ਹਿੰਦੂ ਲਿਖਿਆ ਹੈ, ਜਿਹੜੇ ਦਾੜ੍ਹੀਆਂ ਵਧਾ ਕੇ ਦਰਬਾਰ ਸਾਹਿਬ ਕੰਪਲੈਕਸ ਵਿੱਚ ਰਹਿੰਦੇ ਸਨ ਤੇ ਇਹਨਾਂ ਤੋਂ ਬਿਨਾਂ ਹੋਰ ਵੀ ਖੁਫੀਆ ਏਜੰਸੀਆਂ ਦੇ ਘੁਸਪੈਠੀਏ ਸਨ।
ਫੜੇ ਗਏ ਛਿਆਲੀ ਬੰਦਿਆਂ ਉੱਪਰ ਕੋਈ ਮੁਕੱਦਮਾ ਨਹੀਂ ਸੀ ਚਲਾਇਆ ਗਿਆ, ਕਿਉਂਕਿ ਉਹ ਤਾਂ ਸਰਕਾਰ ਦੇ ਆਪਣੇ ਬੰਦੇ ਸੀ, ਜਿਨ੍ਹਾਂ ਦਾ ਮਕਸਦ ਦਰਬਾਰ ਸਾਹਿਬ ਕੰਪਲੈਕਸ ਵਿੱਚ ਰਹਿੰਦੇ ਸਿੱਖ ਜੁਝਾਰੂਆਂ ਦੇ ਭੇਤ ਜਾਣਨੇ ਤੇ ਉਹ ਕਾਰਜ ਕਰਨਾ ਸੀ ਜਿਹਦੇ ਨਾਲ ਸਾਰੀ ਲਹਿਰ ਬਦਨਾਮ ਹੋਵੇ ਤੇ ਸਿੱਖ ਜੁਝਾਰੂਆਂ ਦਾ ਵਿਸ਼ਵਾਸ ਆਮ ਸੰਗਤ ਵਿੱਚ ਬਿਲਕੁਲ ਖਤਮ ਹੋ ਜਾਵੇ। ਇਸ ਤਰ੍ਹਾਂ ਹਕੂਮਤ ਨੂੰ ਉਹ ਭਾਈ ਜਸਵੀਰ ਸਿੰਘ ਰੋਡੇ, ਜਿਹੜੇ ਕਿ ਛੱਬੀ ਜਨਵਰੀ ਉੱਨੀ ਸੌ ਛਿਆਸੀ ਨੂੰ ਸਰਬੱਤ ਖਾਲਸਾ ਵਿੱਚ ਜਦ ਅਕਾਲ ਤਖਤ ਸਾਹਿਬ ਦੇ ਜਥੇਦਾਰ ਥਾਪੇ ਗਏ ਸਨ, ਤਾਂ ਸੰਤ ਭਿੰਡਰਾਂ ਵਾਲਿਆਂ ਦਾ ਇਸ ਭਤੀਜੇ ਦਾ ਨਾਂ ਸੁਣ ਕੇ ਸੰਗਤ ਨੇ ਜੈਕਾਰੇ ਗਜਾ ਕੇ ਅਸਮਾਨ ਦੀ ਹਿੱਕ ਪਾੜ ਸੁੱਟੀ ਸੀ। ਜੋ ਹੋਲੀ ਵਾਲੇ ਦਿਨ, ਹੋਲੀ ਸੀ ਉਦੋਂ, ਚਾਰ ਮਾਰਚ ਉੱਨੀ ਸੌ ਅਠਾਸੀ ਨੂੰ ਜੇਲ੍ਹ ਤੋਂ ਬਾਹਰ ਆਏ। ਉਹ ਦੋ ਮਹੀਨੇ ਦੇ ਵਿੱਚ ਵਿੱਚ ਮਈ ਉੱਨੀ ਸੌ ਅਠਾਸੀ ਤੱਕ ਬਲੈਕ ਥੰਡਰ ਦੌਰਾਨ ਸਾਰੇ ਸਿੱਖਾਂ ਦੀਆਂ ਨਜ਼ਰਾਂ ਵਿੱਚ ਸ਼ੱਕੀ ਬਣਾ ਦਿੱਤੇ ਗਏ। ਆਪਰੇਸ਼ਨ ਬਲੈਕ ਥੰਡਰ ਮੌਕੇ ਗਿੱਲ ਇੰਨਾ ਨਿਸ਼ਚਿਤ ਸੀ ਕਿ ਇੱਕ ਟੈਂਟ ਵਿੱਚ ਬੜੀ ਮੌਜ ਨਾਲ ਬੈਠਾ ਸੀ, ਕਿਉਂਕਿ ਉਸ ਨੂੰ ਨਤੀਜਿਆਂ ਬਾਰੇ ਕੋਈ ਸ਼ੱਕ ਹੀ ਨਹੀਂ ਸੀ। ਘੱਲੂਘਾਰਾ ਜੂਨ ਚੁਰਾਸੀ ਬਲੂ ਸਟਾਰ ਦੇ ਉਲਟ ਬਲੈਕ ਥੰਡਰ ਮੌਕੇ ਮੀਡੀਆ ਨੂੰ ਹਰ ਤਰ੍ਹਾਂ ਹਾਜ਼ਰ ਰੱਖਿਆ ਗਿਆ ਤਾਂ ਕਿ ਸਿੱਖਾਂ ਦੀ ਰੱਜ ਕੇ ਹੇਠੀ ਹੋ ਸਕੇ। ਇਹ ਮੰਨਣ ਵਿੱਚ ਕੋਈ ਉਜਰ ਨਹੀਂ ਕਿ ਬਲੈਕ ਥੰਡਰ ਨੇ ਸਰਕਾਰ ਦੀ ਮਨਮਰਜ਼ੀ ਦੇ ਨਤੀਜੇ ਪੈਦਾ ਕੀਤੇ। ਇੱਕ ਵਾਰ ਸਿੱਖ ਸੰਗਤ ਵਿੱਚ ਸਿੱਖ ਜੁਝਾਰੂ ਲਹਿਰ ਦਾ ਭਰੋਸਾ ਬਿਲਕੁਲ ਹੀ ਖਤਮ ਹੋਇਆ ਮਹਿਸੂਸ ਹੋ ਰਿਹਾ ਸੀ। ਸਰਬੱਤ ਖਾਲਸਾ ਵਿੱਚੋਂ ਪੈਦਾ ਹੋਈ ਪਹਿਲੀ ਪੰਥਕ ਕਮੇਟੀ ਨੂੰ ਬੇਹੱਦ ਸਖਤ ਝਟਕਾ ਲੱਗਾ ਸੀ, ਕਿਉਂਕਿ ਉਸ ਕਮੇਟੀ ਦਾ ਸਮਰਥਕ ਵਰਗ ਦਮਦਮੀ ਟਕਸਾਲ ਸੀ ਤੇ ਭਾਈ ਰੋਡੇ ਕਰਕੇ ਟਕਸਾਲ ਦੇ ਅਕਸ ਨੂੰ ਵੀ ਗ੍ਰਹਿਣ ਲੱਗਿਆ। ਪਰ ਛੇਤੀ ਸਿੱਖ ਜੁਝਾਰੂਆਂ ਨੇ ਸਥਿਤੀ ਸੰਭਾਲ ਲਈ। ਦੂਜੀ ਪੰਥਕ ਕਮੇਟੀ ਦੇ ਬਣਨ ਦੇ ਨਾਲ ਸਿੱਖਾਂ ਦੀ ਜੁਝਾਰੂ ਬਿਰਤੀ ਫੇਰ ਸਿਖਰਾਂ ਛੋਹਣ ਲੱਗ ਪਈ। ਸਰਕਾਰ ਨੇ ਭਾਈ ਰੋਡੇ ਸਮੇਤ ਹੋਰ ਜਿਹੜੇ ਜਿਹੜੇ ਬੰਦੇ ਵਰਤੇ ਸੀ ਉਹ ਖੁਦ ਹੀ ਨਸ਼ਰ ਕਰਤੇ ਤਾਂ ਕਿ ਪੰਥਕ ਤੇ ਖਾਲਿਸਤਾਨੀ ਸਫਾਂ 'ਚ ਆਪਸੀ ਬੇਵਿਸ਼ਵਾਸੀ ਵਾਲਾ ਮਾਹੌਲ ਪੈਦਾ ਹੋਵੇ। ਖਾੜਕੂਆਂ ਨੇ ਸ਼ੱਕੀ ਬੰਦਿਆਂ ਵੱਲ ਜਦੋਂ ਸਖਤੀ ਵਿਖਾਈ ਤਾਂ ਉਹ ਆਪਣੀਆਂ ਜਾਨਾਂ ਬਚਾਉਣ ਲਈ ਉਸ ਹਕੂਮਤ ਤੋਂ ਹੀ ਸੁਰੱਖਿਆ ਭਾਲਣ ਲੱਗ ਪਏ ਜਿਹੜੀ ਹਕੂਮਤ ਵਿਰੁੱਧ ਉਹ ਜੂਨ ਚੁਰਾਸੀ ਤੋਂ ਬਾਅਦ ਸਰਗਰਮ ਹੋਏ ਸੀ। ਇੱਦਾਂ ਬਲੈਕ ਥੰਡਰ ਨੇ ਸਿੱਖ ਜਗਤ ਦੇ ਅੰਦਰੋਂ ਸਰਕਾਰ ਨੂੰ ਬੜਾ ਵੱਡਾ ਉਹ ਹਿੱਸਾ ਦੇ ਦਿੱਤਾ ਜਿਹੜਾ ਪਹਿਲਾਂ ਪੰਥਕ ਤੇ ਖਾਲਿਸਤਾਨੀ ਸਫਾਂ ਦਾ ਹਿੱਸਾ ਸੀ। ਤਾਂ ਇੱਕ ਦੋ ਨਹੀਂ, ਹਜ਼ਾਰਾਂ ਹੀ ਬੰਦੇ ਪੰਥਕ ਤੇ ਖਾਲਿਸਤਾਨੀ ਧਾਰਾ ਦੇ ਉਲਟ ਭੁਗਤਣ ਵਾਲੇ ਪੈਦਾ ਹੋ ਗਏ। ਗਿੱਲ ਇਹ ਸਾਰੇ ਵਰਤਾਰੇ ਨਾਲ ਸਰਕਾਰੀ ਧਿਰ ਦਾ ਚਿਹਰਾ ਮੋਹਰਾ ਬਣ ਬੈਠਾ। ਇਸ ਮਗਰੋਂ ਪੰਜਾਬ 'ਚ ਸਿੱਖਾਂ ਨੂੰ ਫੜਨ, ਮਾਰਨ, ਦਰਨ, ਕੁੱਟਣ, ਜਲੀਲ ਕਰਨ, ਤਸੀਹੇ ਦੇਣ ਦਾ ਦੌਰ ਹੋਰ ਭਖਿਆ। ਨਾਲੇ ਕੈਟ ਆਪਰੇਸ਼ਨ ਸ਼ੁਰੂ ਹੋ ਗਿਆ। ਕਾਲੇ ਸ਼ੀਸ਼ੇ ਵਾਲੀਆਂ ਗੱਡੀਆਂ ਵਿੱਚ ਕੈਟ ਸਿੱਖ ਜੁਝਾਰੂਆਂ ਦੀ ਨਿਸ਼ਾਨਦੇਹੀ ਕਰਨ ਲਈ ਥਾਂ ਥਾਂ ਖੜ੍ਹੇ ਰਹਿੰਦੇ ਸੀ। ਜੁਝਾਰੂਆਂ ਦੇ ਹਮਦਰਦਾਂ ਦੇ ਘਰਾਂ 'ਚ ਕੈਟ ਟੋਲੇ ਤੇ ਪੁਲਿਸ ਵਾਲੇ ਰਾਤ ਨੂੰ ਖਾੜਕੂ ਬਣ ਕੇ ਜਾਂਦੇ। ਲੁੱਟਾਂ ਖੋਹਾਂ, ਬਲਾਤਕਾਰਾਂ ਦੀ ਬੇਰੋਕ ਲੜੀ ਚੱਲ ਪਈ। ਖਾੜਕੂਆਂ ਦੇ ਨਾਂ ਹੇਠ ਖੂਨ ਖਰਾਬਾ, ਬਲਾਤਕਾਰ, ਅਗਵਾ, ਫਿਰੌਤੀਆਂ ਤੇ ਲੋਕਾਂ 'ਚ ਸਤਾਉਣ ਵਾਲੀਆਂ ਵਾਰਦਾਤਾਂ ਦੀ ਹਨੇਰੀ ਬਣ ਗਈ। ਇਸ ਕਤਲੋ ਗਾਰਤ ਨਾਲ ਖਾੜਕੂਆਂ ਤੇ ਹਕੂਮਤੀ ਦਹਿਸ਼ਤਗਰਦੀ ਦਾ ਸ਼ਿਕਾਰ ਲੋਕ ਬੇਹੱਦ ਤੰਗ ਹੋ ਗਏ।
ਇਸੇ ਦੌਰਾਨ ਸਿੱਖਾਂ ਦੇ ਸਿਰਾਂ ਦੇ ਇਨਾਮ ਰੱਖ ਕੇ ਗਿੱਲ ਦੀ ਕਮਾਂਡ ਹੇਠ ਪੁਲਿਸ ਨੂੰ ਬੰਦੇ ਮਾਰਨ ਵਾਲੀ ਫੋਰਸ ਵਿੱਚ ਬਦਲਣ ਦੀ ਕਵਾਇਦ ਸ਼ੁਰੂ ਹੋਈ। ਮਾਰੇ ਗਏ ਬੰਦਿਆਂ ਲਈ ਇਨਾਮ, ਤਰੱਕੀਆਂ ਤੇ ਹੋਰ ਸਹੂਲਤਾਂ ਦੀ ਹੋੜ ਨੇ ਹਰ ਪੁਲਸੀਏ ਨੂੰ ਕਾਤਲ ਦਰਿੰਦਾ ਬਣਾਉਣਾ ਸ਼ੁਰੂ ਕਰਤਾ। ਪੁਲਿਸ ਨੂੰ ਜਿੱਥੋਂ ਮਰਜ਼ੀ ਜਿਹਨੂੰ ਮਰਜ਼ੀ ਫੜ ਕੇ ਮਾਰਨ ਕੁੱਟਣ ਦੇ ਹੱਕ ਮਿਲੇ। ਥਾਣਿਆਂ 'ਚ ਲੋਕਾਂ ਨੂੰ ਬੇਤਰਸੀ ਨਾਲ ਤਸੀਹੇ ਦੇ ਕੇ ਮਾਰਨ ਮਗਰੋਂ ਕਹਿ ਦਿੱਤਾ ਜਾਂਦਾ ਕਿ ਖਤਰਨਾਕ ਦਹਿਸ਼ਤਗਰਦ ਮੁਕਾਬਲੇ 'ਚ ਮਾਰਿਆ ਗਿਆ। ਜਿਸ ਸਿੱਖ ਨੂੰ ਮਾਰਨ ਵਾਲੇ ਪੁਲਿਸ ਮੀਡੀਆ ਨੂੰ ਬੜਾ ਖਤਰਨਾਕ ਦੱਸਦੀ, ਅਗਲੇ ਦਿਨ ਉਹਦੇ ਪਰਿਵਾਰਕ ਮੈਂਬਰ ਤੇ ਹੋਰ ਵਾਕਫ ਮੀਡੀਆ ਨੂੰ ਦੱਸਦੇ ਕਿ ਪੁਲਿਸ ਦੀ ਕਹਾਣੀ ਝੂਠੀ ਹੈ ਤੇ ਸਾਡਾ ਬੰਦਾ ਤਾਂ ਅਸੀਂ ਖੁਦ ਪੇਸ਼ ਕਰਵਾਇਆ ਸੀ ਤੇ ਉਹ ਕਈ ਦਿਨ ਦਾ ਸੀ ਆਈ ਏ ਸਟਾਫ 'ਚ ਸੀ। ਤਾਂ ਇਸ ਜ਼ੁਲਮ ਨੇ ਖਾੜਕੂ ਲਹਿਰ 'ਚ ਬੇਹੱਦ ਭਰਤੀ ਵਧਾ ਦਿੱਤੀ। ਬਦਲੇ ਦੀ ਅੱਗ 'ਚ ਲਟ-ਲਟ ਮੱਚਦੇ ਸਿੱਖ ਨੌਜਵਾਨ ਹਥਿਆਰਾਂ ਦੀ ਭਾਲ ਵਿੱਚ ਥਾਂ-ਥਾਂ ਫਿਰਦੇ ਸੀ ਤੇ ਉਹਦੇ ਟੱਬਰ ਨੂੰ ਜਲੀਲ ਕਰਨ ਵਾਲਿਆਂ ਨੂੰ ਸਜ਼ਾ ਦੇ ਸਕਣ ਤਾਂ ਕਿ। ਇਹੋ ਜਿਹੇ ਮਾਹੌਲ 'ਚ ਅਠਾਰਾਂ ਦਸੰਬਰ ਉੱਨੀ ਸੌ ਨੱਬੇ ਨੂੰ ਗਿੱਲ ਨੂੰ ਪੰਜਾਬ ਪੰਜਾਬ ਤੋਂ ਇੱਕ ਵਾਰ ਬਾਹਰ ਭੇਜ ਦਿੱਤਾ ਗਿਆ ਤੇ ਕੇਂਦਰ ਸਰਕਾਰ ਨੇ ਪੰਜਾਬ 'ਚ ਚੋਣਾਂ ਕਰਵਾਉਣੀਆਂ ਚਾਹੀਆਂ, ਪਰ ਉਹ ਮਈ ਇਕਾਨਵੇਂ ਨੂੰ ਹੋਣ ਵਾਲੀਆਂ ਚੋਣਾਂ ਐਨ ਆਖਰੀ ਮੌਕੇ ਰੱਦ ਕਰ ਦਿੱਤੀਆਂ ਗਈਆਂ। ਨਵੰਬਰ ਇਕਾਨਵੇਂ ਗਿੱਲ ਫਿਰ ਡੀ ਜੀ ਪੀ ਬਣ ਕੇ ਤੈਨਾਤ ਹੋ ਗਿਆ। ਇਸ ਵਾਰ ਉਹਨੇ ਪਹਿਲਾਂ ਨਾਲੋਂ ਵੀ ਵੱਧ ਘਾਤਕ ਰੂਪ ਦਿਖਾਇਆ। ਕਾਤਲ ਟੋਲੇ ਸਾਰੇ ਮੁਲਕ 'ਚ ਸਿੱਖਾਂ ਦਾ ਸ਼ਿਕਾਰ ਖੇਡਣ ਤੇ ਇਨਾਮ ਬਟੋਰਨ ਲਈ ਤਿਆਰ ਕੀਤੇ ਗਏ। ਕਰੋੜਾਂ ਰੁਪਈਏ ਖਾੜਕੂਆਂ ਦੇ ਸਫਾਏ ਲਈ ਵੰਡੇ ਗਏ। ਤਰੱਕੀਆਂ ਧੜਾ ਧੜ ਮਿਲੀਆਂ। ਜਿੰਨੇ ਵੱਧ ਕਤਲ ਓਨੀ ਵੱਡੀ ਤਰੱਕੀ ਤੇ ਓਨੀ ਛੇਤੀ ਤਰੱਕੀ। ਪੁਲਿਸ ਇੱਕ ਕਾਤਲ ਮਸ਼ੀਨ ਵਿੱਚ ਬਦਲ ਗਈ ਸੀ, ਕੋਈ ਵੀ ਸੁਰੱਖਿਅਤ ਨਹੀਂ ਸੀ। ਬੇਸ਼ੱਕ ਪੰਜਾਬ 'ਚ ਬੇਅੰਤ ਦੀ ਅਗਵਾਈ ਹੇਠ ਚੁਣੀ ਗਈ ਕਾਂਗਰਸ ਸਰਕਾਰ ਸੀ, ਪਰ ਗਿੱਲ ਨੂੰ ਆਪਣੀ ਮਨਮਰਜ਼ੀ ਲਈ ਖੁੱਲ੍ਹੇ ਹੱਥ ਦਿੱਤੇ ਗਏ ਸਨ। ਜ਼ੁਲਮ, ਅੱਤਿਆਚਾਰ, ਕਹਿਰ ਵਰਗੇ ਸ਼ਬਦ ਉਸ ਦੌਰ ਲਈ ਛੋਟੇ ਪੈ ਜਾਂਦੇ। ਗਿੱਲ ਨੇ ਪਿਛਲੇ ਸਮੇਂ ਲੰਮੇ ਸਮੇਂ 'ਚ ਪੰਜਾਬ ਭਰ ਵਿੱਚ ਆਪਣੇ ਪਿਆਰੇ ਅਫਸਰਾਂ ਦਾ ਇੱਕ ਇਹੋ ਜਿਹਾ ਗਰੋਹ ਤਿਆਰ ਕਰ ਲਿਆ ਸੀ ਜੋ ਬੇਦਰਦੀ ਨਾਲ ਜ਼ੁਲਮ ਕਰਦੇ ਤੇ ਉਹਨਾਂ ਜ਼ੁਲਮਾਂ ਲਈ ਗਿੱਲ ਹਰ ਤਰ੍ਹਾਂ ਦੀ ਜ਼ਿੰਮੇਵਾਰੀ ਲੈਂਦਾ। ਹਰ ਇਲਾਕੇ 'ਚ ਬੁੱਚੜਖਾਨੇ ਖੁੱਲ੍ਹ ਗਏ। ਅਨੇਕਾਂ ਬੁੱਚੜ ਪੁਲਸੀਆਂ ਦੇ ਨਾਮਾਂ ਦੀਆਂ ਡਰਾਉਣੀਆਂ ਗੱਲਾਂ ਹਰ ਇਲਾਕੇ 'ਮ ਚੱਲ ਪਈਆਂ। ਨਾ ਕੋਈ ਬਜ਼ੁਰਗ, ਨਾ ਕੋਈ ਬਿਰਧ ਮਾਈ, ਨਾ ਕੋਈ ਬੱਚੀ, ਨਾ ਕੋਈ ਬੱਚਾ, ਨਾ ਕੋਈ ਵਕੀਲ, ਨਾ ਕੋਈ ਪੱਤਰਕਾਰ, ਨਾ ਕੋਈ ਅਫਸਰ ਤੇ ਨਾ ਹੀ ਕੋਈ ਅਧਿਕਾਰੀ, ਕੋਈ ਵੀ ਸੁਰੱਖਿਅਤ ਨਹੀਂ ਸੀ। ਫੜੇ ਗਏ ਬੰਦਿਆਂ ਨੂੰ ਰੱਜ ਕੇ ਤਸੀਹੇ ਦਿੱਤੇ ਜਾਂਦੇ ਤੇ ਕਿਸੇ ਦਾ ਨਾਂ ਲੈ ਕੇ ਵੀ ਕਿਸੇ ਦਾ ਨਾਂ ਲੈ ਦੇ, ਜਿਹਦਾ ਨਾਂ ਲੈ ਲੈਂਦਾ ਉਹ ਉਹਨੂੰ ਪੁਲਿਸ ਚੁੱਕ ਕੇ ਲੈ ਜਾਂਦੀ। ਹਰ ਰੋਜ਼ ਥਾਣਿਆਂ 'ਚ ਬੰਦੇ ਮਰਦੇ, ਜਿਵੇਂ ਪੰਜਾਬ ਵਿੱਚੋਂ ਪੱਗ ਤੇ ਦਾੜ੍ਹਾ ਮੁਕਾ ਦੇਣਾ ਹੋਵੇ। ਤਾਂ ਇਸ ਦੌਰ ਵਿੱਚ ਹਜ਼ਾਰਾਂ ਧੀਆਂ ਭੈਣਾਂ ਬੇਪਤ ਹੋਈਆਂ। ਪੰਜਾਬ ਨੂੰ ਇੱਕ ਵੱਡੇ ਸ਼ਮਸ਼ਾਨ ਘਾਟ ਵਿੱਚ ਬਦਲ ਦਿੱਤਾ ਗਿਆ। ਹਜ਼ਾਰਾਂ ਸਿੱਖ ਮਾਰੇ ਗਏ, ਅਣਪਛਾਤੀਆਂ ਲਾਸ਼ਾਂ ਕਹਿ ਕੇ ਸਾੜੇ ਗਏ, ਕਈ ਬਾਹਰਲੇ ਮੁਲਕਾਂ 'ਚ ਭੱਜ ਨਿਕਲੇ। ਕਤਲੋ ਗਾਰਤ ਲਈ ਗਿੱਲ ਦੇ ਸਿਰ ਸਿਹਰਾ ਬੰਨ੍ਹਿਆ ਜਾਂਦਾ, ਪਰ ਹਕੀਕਤ ਹੋਰ ਸੀ। ਖੁਫੀਆ ਏਜੰਸੀਆਂ ਦੇ ਹਜ਼ਾਰਾਂ ਅਫਸਰ ਉਹ ਰਣਨੀਤੀ ਲਾਗੂ ਕਰਦੇ ਸਨ ਜਿਹਦੇ ਸਦਕਾ ਸਿੱਖਾਂ ਦਾ ਘਾਣ ਹੋ ਰਿਹਾ ਸੀ, ਪਰ ਸਾਰੀ ਕਾਰਵਾਈ ਲਈ ਗਿੱਲ ਨਾਂ ਸਿਰਫ ਇਕੱਲਾ ਗਿੱਲ ਦਾ ਹੀ ਵਰਤਿਆ ਜਾਂਦਾ।
ਆਪਰੇਸ਼ਨ ਰਾਤਰੀ ਗਲਵਾ ਤੇ ਹੋਰ ਬਹੁਤ ਸਾਰੇ ਆਪਰੇਸ਼ਨਾਂ ਦੀ ਰਣਨੀਤੀ ਘੜਨ ਵਾਲੇ ਖੁਫੀਆ ਏਜੰਸੀਆਂ ਦੇ ਅਫਸਰ ਹਰ ਵੇਲੇ ਇਹੀ ਖਿਆਲ ਰੱਖਦੇ ਕਿ ਹਰ ਗੱਲ ਦਾ ਸਿਹਰਾ ਗਿੱਲ ਨੂੰ ਮਿਲੇ। ਬਹੁਤ ਘੱਟ ਲੋਕ ਜਾਣਦੇ ਨੇ ਕਿ ਓ ਪੀ ਸ਼ਰਮਾ ਨੇ ਪੰਜਾਬ ਤੋਂ ਜਾਣ ਵੇਲੇ ਇੰਕਸ਼ਾਫ ਕੀਤਾ ਸੀ ਕਿ ਆਪਰੇਸ਼ਨਾਂ ਲਈ ਸਿਰਫ ਚਿਹਰਾ ਹੀ ਗਿੱਲ ਦਾ ਵਰਤਿਆ ਗਿਆ ਸੀ। ਅਸਲ 'ਚ ਉਸ ਨੂੰ ਉਸ ਦੌਰ ਵਿੱਚ ਪੁਲਿਸ ਨੂੰ ਕਾਤਲ ਮਸ਼ੀਨ ਬਣਾ ਦਿੱਤਾ ਗਿਆ ਸੀ, ਜਿਹਨੇ ਬੇਦਰਦੀ ਤੇ ਬੇਕਿਰਕੀ ਨਾਲ ਸਿੱਖਾਂ ਦੇ ਆਹੂ ਲਾਹੇ। ਇਹਨਾਂ ਜ਼ੁਲਮਾਂ ਤੋਂ ਤਰਾਹ ਤਰਾਹ ਕਰਦੇ ਲੋਕ ਬੇਹੱਦ ਖੁਸ਼ ਹੋਏ ਜਦੋਂ ਬੇਅੰਤੇ ਬੁੱਚੜ ਨੂੰ ਸਿੰਘਾਂ ਵੱਲੋਂ ਬੰਬ ਨਾਲ ਉਡਾ ਦਿੱਤਾ ਗਿਆ। ਤਾਂ ਗਿੱਲ ਦੀ ਨੌਕਰੀ ਇਕੱਤੀ ਦਸੰਬਰ ਉੱਨੀ ਸੌ ਪਚਾਨਵੇਂ 'ਚ ਪੂਰੀ ਹੋ ਗਈ ਤੇ ਛਿਆਨਵੇਂ 'ਚ ਉਹਨੂੰ ਅਦਾਲਤ ਨੇ ਉੱਨੀ ਸੌ ਅਠਾਸੀ ਵਿੱਚ ਕੀਤੇ ਗਏ ਕਾਮੁਕ ਅਪਰਾਧ ਲਈ ਸਜ਼ਾ ਦਿੱਤੀ, ਜੋ ਕਿ ਇੱਕ ਅਫਸਰ ਬੀਬੀ ਰੂਪਨ ਦਿਓਲ ਬਜਾਜ ਨਾਲ ਇਹਨੇ ਛੇੜਖਾਨੀ ਕੀਤੀ ਸੀ। ਉਹ ਰਿਟਾਇਰ ਹੋ ਕੇ ਦਿੱਲੀ ਰਹਿਣ ਲੱਗਿਆ ਸੀ। ਤਾਂ ਦੋਸਤੋ, ਇਹ ਸੀਗਾ ਗਿੱਲ ਬੁੱਚੜ ਤੇ ਇਹਦੇ ਬਾਰੇ ਜਾਣਕਾਰੀ। ਸੋ ਮਿਲਦੇ ਹਾਂ ਅਗਲੀ ਵੀਡੀਓ 'ਚ, ਦਿਓ ਆਗਿਆ, ਸਤਿ ਸ਼੍ਰੀ ਅਕਾਲ।